ਜੁਗ ਜੁਗ ਅਟਲ, ਅਰਸ਼ਾਂ ਤੇ ਫਰਸ਼ਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਇੱਕ ਵਿਛੜ ਚੁੱਕੀ ਆਤਮਾ, ਇੱਕ ਵਿਛੜ ਚੁੱਕੀ ਰੂਹ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਆਈ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਦਾਸਾਂ ਦੀ ਤੇ ਆਪਣੀ ਲਵਾਵੋ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ 6-7 ਮਿੰਟ ਦੀ ਕਿਰਪਾ ਕਰ ਦਿਓ। ਮੈਂ ਇੱਕ ਦੁਨਿਆਵੀ ਤੌਰ ਤੇ ਉਦਾਹਰਨ ਦਿੰਦਾ ਹੁੰਨਾ ਹਰ ਵਾਰੀ ਕਿ ਜਿਹੜੀ ਮਾਤਾ ਪੇਕਿਆਂ ਦੇ ਘਰੋਂ ਵਿਆਹ ਕੇ ਆ ਕੇ ਸਹੁਰਿਆਂ ਦੇ ਘਰੇ ਅੰਤਮ ਸੰਸਕਾਰ ਲੈ ਜਾਵੇ ਨਾ, ਮੈਂ ਉਹਨੂੰ ਜੇਤੂ ਜਰਨੈਲ ਮੰਨਦਾ, ਉਹਨੂੰ ਸਲੂਟ ਤੇ ਸਲਾਮੀ ਦਿੰਦਾ। ਜੇ ਦੇਸ਼ ਦੀ ਸਰਹੱਦ ਤੇ ਫੌਜੀ ਲੜਾਈ ਕਰਦਾ ਸ਼ਹੀਦ ਹੋ ਜਾਵੇ, ਉਹਦੀ ਡੈੱਡ ਬਾਡੀ ਤਿਰੰਗੇ 'ਚ ਆ ਜਾਵੇ ਤੇ ਉਹਨੂੰ ਸਲੂਟ ਤੇ ਸਲਾਮੀ ਮਿਲਦੀ। ਜਿੱਦਣ ਸਾਡਾ ਅੰਤਮ ਸੰਸਕਾਰ ਇਸ ਕੁੜਤੀ 'ਚ ਹੋ ਜਾਏਗਾ, ਅਸੀਂ ਵੀ ਉਦਣ ਸਲੂਟ ਤੇ ਸਲਾਮੀ ਲੈਣ ਦੇ ਹੱਕਦਾਰ ਹੋ ਜਾਵਾਂਗੇ। ਮੇਰਾ ਇਸ ਪਰਿਵਾਰ ਨਾਲ ਸੰਬੰਧ, ਮੈਂ ਕਹਿੰਦਾ ਅਕਸਰ ਬੱਚੀ ਬੱਚਾ ਜਦੋਂ ਕੋਈ ਵੀ ਜਨਮ ਲੈਂਦਾ, ਉਹ ਜਦੋਂ ਕੁਝ ਦਿਨਾਂ ਦਾ ਹੋ ਜਾਂਦਾ ਹੈ, ਅਸੀਂ ਗੁਰੂ ਘਰ ਲੈ ਕੇ ਆਉਂਦੇ ਹਾਂ, ਰਮਾਲਾ ਭੇਟ ਕਰੀਦਾ, ਦੇਗ ਵਰਤਾਈ ਦੀ ਏ ਤੇ ਗੁਰੂ ਦੇ ਵਜ਼ੀਰ ਨੂੰ ਸਤਕਾਰ ਵਜੋਂ ਕੁਝ ਦੇ ਕਰਕੇ ਫਿਰ ਉਹਦਾ ਨਾਂ ਰਖਾਇਆ ਜਾਂਦਾ। ਜਦੋਂ ਅਸੀਂ ਉਹਦਾ ਨਾਂ ਰਖਾਉਂਦੇ ਹਾਂ, ਹੁਕਮਨਾਮੇ ਦਾ ਜਿਹੜਾ ਪਹਿਲਾ ਅੱਖਰ ਆਉਂਦਾ ਹੈ, ਉਹਦੇ ਤੋਂ ਫਿਰ ਉਹਦਾ ਨਾਂ ਰੱਖਿਆ ਜਾਂਦਾ। ਜਦੋਂ ਮਾਤਾ ਜੀ ਦੇ ਪ੍ਰੇਮ ਦੇ ਪਰਥਾਏ ਗੱਲ ਹੋ ਰਹੀ ਸੀ, ਬੜੇ ਮਨ ਵਿੱਚ ਖਿਆਲ ਪੈਦਾ ਹੋ ਰਹੇ ਸਨ ਵੀ ਤੁਸੀਂ ਕੋਈ ਨਾਨਕਿਆਂ ਤੋਂ, ਕੋਈ ਦਾਦਕਿਆਂ ਤੋਂ, ਕੋਈ ਸਹੁਰਿਆਂ ਤੋਂ, ਇਸ ਤਰ੍ਹਾਂ ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ। ਮੇਰੀ ਨਾ ਨਾਨਕੇ, ਨਾ ਦਾਦਕੇ, ਨਾ ਸਹੁਰੇ, ਮੇਰੀ ਤਾਂ ਕੋਈ ਰਿਸ਼ਤੇਦਾਰੀ ਨਹੀਂ ਨਾ। ਫਿਰ ਬਾਰ-ਬਾਰ ਗੁਰੂ ਦੇ ਚਰਨਾਂ ਤੇ ਸਿਰ ਝੁਕਦਾ ਸੀ ਕਿ ਸਮਾਜਿਕ ਤੌਰ ਤੇ ਦੁਨੀਆ ਤੀਰਥਾਂ ਤੇ ਜਾਂਦੀ ਤੇ ਹਰ ਬੰਦਾ ਕਹਿੰਦਾ ਜਿਹੜੇ ਬਜ਼ੁਰਗ ਮਾਪੇ ਹੁੰਦੇ ਨੇ ਤੀਰਥ ਹੁੰਦੇ ਨੇ, ਤੇ ਜੇ ਬਜ਼ੁਰਗ ਤੀਰਥ ਹਨ ਤੇ ਫਿਰ ਮੈਂ ਮਾਤਾ ਪ੍ਰੇਮ ਕੌਰ ਜੀ ਨੂੰ ਇੱਕ ਤੀਰਥ ਜਾਣਦਾ ਹੋਇਆ ਮੈਂ ਇੱਕ ਤੀਰਥ ਤੇ ਮੱਥਾ ਟੇਕਣ ਆਇਆ। ਕਿੱਡਾ ਸਫਲ ਜੀਵਨ ਲੈ ਕਰਕੇ ਗਏ। ਮੈਂ ਦੁਨਿਆਵੀ ਵਿੱਦਿਆ ਨਹੀਂ ਪੜ੍ਹੀ, ਮੈਂ ਗੁਰੂ ਨਾਨਕ ਦੇ ਘਰ ਦਾ ਬਚਪਨ ਤੋਂ ਲੈ ਕੇ ਇੱਕ ਝਾੜੂ ਬਰਦਾਰ ਤੇ ਟੋਕਰੀ ਬਰਦਾਰ ਸੇਵਾ ਦਾ ਰੂਪ ਹੈ। ਸੱਚ ਜਾਣਿਓ ਇਹ ਤੀਰਥ ਹੈ, ਕਿਤੇ ਐ ਨਾ ਸਮਝਿਓ ਵੀ ਤੀਰਥ ਕਿਵੇਂ। ਮੈਂ ਮਾਫੀ ਚਾਹਾਂਗਾ। ਆ ਇੱਕ 2-3 ਦਿਨ ਦਾ ਇੱਕ ਕਤਲ ਘੁੰਮ ਰਿਹਾ ਮੋਬਾਈਲਾਂ ਤੇ, ਅੱਜ ਕੱਲ੍ਹ ਮੀਡੀਆ ਦਾ ਯੁੱਗ ਹੈ ਦੁਨੀਆ ਤੇ।
ਕਿੱਡਾ ਵੱਡਾ ਇੱਕ ਪਰਿਵਾਰ, ਰੰਗੀ ਵਸਦਾ ਪਰਿਵਾਰ, ਜਾਇਦਾਦਾਂ ਦਾ 20-25 ਕਿੱਲਿਆਂ ਦਾ ਮਾਲਕ, ਇੱਕ ਔਰਤ ਨੇ ਘਰ ਪੱਟਤਾ, ਬਣ ਗਿਆ ਨਾ ਕੁੰਭੀ ਨਰਕ ਉਹਨਾਂ ਦਾ। ਇਹ ਇੱਕ ਮਾਤਾ ਤੀਰਥ ਹੈ। ਮੈਂ ਤੀਰਥ ਨੂੰ ਜਾਣਦਾ ਹੋਇਆ ਅਕਸਰ ਜਦੋਂ ਮੇਰਾ ਪ੍ਰੇਮ ਪਿਆਰ ਇਸ ਫੁਲਵਾੜੀ ਇਹਨਾਂ ਦੇ ਬੱਚਿਆਂ ਨਾਲ ਤੇ ਮੇਰਾ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਚਰਨਾਂ ਤੇ ਵੀ ਸਿਰ ਝੁਕ ਰਿਹਾ ਸੀ, ਤੇ ਮੈਂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੂੰ ਮੈਂ ਯਾਦ ਕਰ ਰਿਹਾ ਸੀ। ਇੱਕ ਸਿਗਲੀਗਰ ਬਰਾਦਰੀ ਭਾਈਚਾਰਾ ਹੋਇਆ ਜੋ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੂੰ ਸ਼ਸਤਰ ਭੇਟ ਕਰਿਆ ਕਰਦੇ ਸਨ। ਤੇ ਜੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੂੰ ਸ਼ਸਤਰ ਭੇਟ ਕਰਦੇ ਸਨ ਤੇ ਫਿਰ ਉਹ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਦਰ ਤੇ ਅੰਗੀਕਾਰ ਹੋਣੇ ਤੇ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੇ ਜੰਗਾਂ 'ਚ ਵਰਤਨੇ। ਕਿੱਡੀ ਵੱਡੀ ਥਾਂ ਸੀ ਉਸ ਬਰਾਦਰੀ ਨੂੰ। ਜਦੋਂ ਅਸੀਂ ਗੁਰੂ ਘਰ ਦੇ ਕਨਵੇਂਸ ਤੇ ਗੱਡੀਆਂ 'ਚ ਬੈਠਦਾ, ਫਿਰ ਮੈਨੂੰ ਉਹੀ ਗੱਲ ਯਾਦ ਆਉਂਦੀ ਕਿ ਸਾਡੇ ਵੀ ਇਹ ਗੁਰੂ ਘਰਾਂ ਦੇ ਜਿਹੜੇ ਗਹਿਣੇ ਨੇ, ਇਹ ਘੋੜੇ ਕਹਿ ਲਓ, ਅੱਜ ਦੇ ਯੁੱਗ ਜ਼ਮਾਨੇ ਦੇ ਜੋ ਗੁਰੂ ਦੇ ਸ਼ਸਤਰ ਨੇ, ਇਹ ਪਰਿਵਾਰ ਉਹਨਾਂ ਦੀ ਸੇਵਾ ਵੀ ਕਰਦਾ, ਜਿਹਦੇ ਕਾਰਨ ਸਾਡਾ ਸੰਬੰਧ ਬਣਿਆ। ਮੈਂ ਕਹਿੰਦਾ ਸਮਾਜ ਵਿੱਚ ਕਹਿੰਦੇ ਬੰਦੇ ਨੂੰ ਧੀ ਭੈਣ ਦਾ ਸਾਂਝੀ ਹੋਣਾ ਚਾਹੀਦਾ ਹੈ। ਜੇ ਅਸੀਂ ਧੀ ਭੈਣ ਦੇ ਸਾਂਝੀ ਹਾਂ ਤੇ ਮੈਂ ਕਹਿੰਦਾ ਵੀ ਮੇਰਾ ਵੀ ਤੇ ਇੱਕ ਜੀਵਨ ਧੀਆਂ ਵਰਗਾ ਹੀ ਹੈ ਨਾ, ਕਿਉਂਕਿ ਮੇਰਾ ਕੋਈ ਦੁਨਿਆਵੀ ਰਿਸ਼ਤਾ ਥੋੜ੍ਹਾ ਹੈ। ਜੇ ਧੀ ਭੈਣ ਦੇ ਸਾਂਝੀ ਹੋ ਤੇ ਮੈਂ ਕਹਿੰਦਾ ਜਿਹੜਾ ਧੀ ਭੈਣ ਦਾ ਸਾਂਝੀ ਉਹ ਸਾਨੂੰ ਵੀ ਪਿਆਰ ਦੇਗਾ। ਜਦੋਂ ਤੁਸੀਂ ਪਿਆਰ ਦਿਓਗੇ ਤਾਂ ਫਿਰ ਅਸੀਂ ਗੁਰੂ ਨਾਨਕ ਦੇ ਘਰ ਦੀ ਸੇਵਾ ਦੇ ਮਾਰਗ ਦੇ ਪੰਧੀ ਬਣਾਂਗੇ। ਸੋ ਮੈਨੂੰ ਇੰਨਾ ਪਿਆਰ ਸਤਿਕਾਰ ਮਿਲਦਾ। ਗੁਰਬਾਣੀ ਦਾ ਫੈਸਲਾ ਹੈ, ਮਹਾਰਾਜ ਕਹਿੰਦੇ ਆਪ ਜਪੇ ਸੋ ਅਵਰਾ ਨਾਮ ਜਪਾਵੇ। ਮੈਂ ਪਟਨਾ ਸਾਹਿਬ ਦੇ ਦਰਸ਼ਨਾਂ ਲਈ ਮੈਂ ਕਦੇ ਨਿੱਜੀ ਅਸੀਂ ਜਾ ਨਹੀਂ ਸਕਦੇ, ਕਿਉਂਕਿ ਅਸੀਂ ਗੁਰੂ ਦੀ ਸੇਵਾ 'ਚ ਹਰ ਵਕਤ ਬਿਜ਼ੀ ਰਹੀਦਾ। ਇਸ ਘਰ ਦੀ ਧੀ ਜਿਸ ਘਰੇ ਗਈ, ਸਰਦਾਰ ਅਮਰੀਕ ਸਿੰਘ ਦੇ ਘਰੇ, ਤੇ ਅਮਰੀਕ ਸਿੰਘ ਮੈਨੂੰ ਧੱਕੇ ਨਾਲ ਹੀ ਲੈ ਗਿਆ, ਕਹਿੰਦਾ ਬਾਬਾ ਜੀ ਪਰਸੋਂ ਤਿਆਰ ਰਹੋ, ਅਸੀਂ ਪਟਨਾ ਸਾਹਿਬ ਦੇ ਦਰਸ਼ਨ ਕਰਕੇ ਆਉਣਾ। ਸੋ ਗੱਲ ਇਹ ਵੇ ਵੀ ਅੱਜ ਦੇ ਯੁੱਗ ਜ਼ਮਾਨੇ 'ਚ ਅਸੀਂ ਦੇਖਦੇ ਹਾਂ, ਜੋ ਕਿਸੇ ਬੰਦੇ ਕੋਲ ਹੁੰਦਾ ਉਹੀ ਅਗਲਾ ਪਲੋਸ ਕੇ ਅਗਲੇ ਨੂੰ ਦਿੰਦਾ। ਦੁਨੀਆ ਨਸ਼ਿਆਂ ਪੱਤਿਆਂ ਤੇ ਲੋਕ ਲਾ ਦਿੰਦੇ, ਮਾੜੀਆਂ ਸੰਗਤਾਂ 'ਚ ਲਾ ਦਿੰਦੇ, ਜੂਏ 'ਚ ਲਾ ਦਿੰਦੇ, ਪਰ ਜੇ ਕੋਈ ਆਪ ਜੁੜਿਆ ਹੈ ਗੁਰੂ ਨਾਲ, ਗੁਰੂ ਦੇ ਤੀਰਥ ਨਾਲ ਜੁੜਿਆ, ਤੇ ਉਹ ਸਾਨੂੰ ਗੁਰੂ ਦੇ ਤੀਰਥਾਂ ਦੇ ਦਰਸ਼ਨ ਕਰਵਾਉਂਦਾ ਹੈ। ਮੈਂ ਬੇਨਤੀ ਕਰਾਂਗਾ 2 ਮਿੰਟ ਵਾਸਤੇ, ਨਾ ਆਪਾਂ ਟਿਕਟ ਕਟਾਈਏ, ਨਾ ਆਪਾਂ ਟ੍ਰੇਨੇ ਬੈਠੀਏ, ਨਾ ਆਪਾਂ ਦਿਨਾਂ ਦੇ ਦਿਨ ਕਿਤੇ ਸੱਜੇ ਖੱਬੇ ਕਰੀਏ। ਜੇ ਮੋਬਾਈਲ ਤੇ ਗੱਲ ਹੋ ਸਕਦੀ ਬਿਨਾਂ ਤਾਰ ਤੋਂ, ਪਲੇਨ ਤੇ ਕੈਨੇਡਾ, ਇੰਗਲੈਂਡ, ਅਮਰੀਕਾ, ਪਟਨਾ ਸਾਹਿਬ ਜਾ ਸਕਦੇ ਹਾਂ, ਤੇ ਫਿਰ ਹੁਣ ਅਸੀਂ ਇੱਥੇ ਬੈਠੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਵੀ ਕਰ ਸਕਦੇ ਹਾਂ। ਆਓ ਕਰਿਓ ਕਿਰਪਾ, 2-3 ਮਿੰਟ ਵਾਸਤੇ ਆਪਾਂ ਆਪਣੀਆਂ ਸੁਰਤੀਆਂ ਬਿਰਤੀਆਂ ਨੂੰ ਜੋੜ ਕਰਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਕਰ ਆਈਏ ਤੇ ਕੋਈ ਰਸਨਾ ਵਾਂਝੀ ਨਾ ਰਹਿ ਜਾਵੇ ਜੀ। ਕਰਿਓ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕੋਈ ਰਸਨਾ ਨਾ ਵਾਂਝੀ ਰਹਿ ਜੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਣੀ ਦਾ ਫੈਸਲਾ ਹੈ। ਮਹਾਰਾਜ ਕਹਿੰਦੇ, ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨ ਸਭ ਕੂੜ ਗਾਲੀ ਹੋਛੀਆਂ। ਮਨੁੱਖ ਦਾ ਜੀਵਨ ਹੈ, ਗੁਰੂ ਆਸ਼ੇ ਅਨੁਸਾਰ ਗੁਜ਼ਰ ਜਾਵੇ, ਇਹ ਜੀਵਨ ਸਫਲਾ ਹੈ। ਪਰ ਮੈਂ ਇੱਕ ਬੇਨਤੀ ਇਹ ਵੀ ਕਰਾਂਗਾ ਕਿ ਕੁਤਾਹੀਆਂ ਨੂੰ ਆਪਾਂ ਇਸ ਸਮਾਜ 'ਚ ਸੁਧਾਰੀਏ। ਜਿਸ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਇੱਕ ਰੋਡ ਹਾਦਸੇ 'ਚ ਗਿਆ ਹੋਵੇ, ਤੁਸੀਂ ਹਿਸਾਬ ਲਾ ਲਓ ਵੀ ਸਾਡੇ ਦੇਸ਼ ਦੇ ਫਿਰ ਕਾਨੂੰਨ ਕਾਇਦੇ ਕਿਹੋ ਜਿਹੇ ਹੋਣਗੇ। ਜਿਸ ਦੇਸ਼ ਦਾ ਰਾਸ਼ਟਰਪਤੀ ਇੱਕ ਰੋਡ ਹਾਦਸੇ 'ਚ ਚਲਾ ਗਿਆ, ਤੇ ਫਿਰ ਆਵਾਮ ਦਾ ਕੀ ਬਣ ਸਕਦਾ ਹੈ? ਆਪਾਂ ਜਿੱਥੇ ਪਹਿਰੇ ਚੰਗੇ ਬਣਦੇ ਨੇ, ਆਪਾਂ ਸਾਰੇ ਪਹਿਰੇ ਦਈਏ।
ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ, ਮਾਤਾ ਜੀ ਨੂੰ ਗੁਰੂ ਸਾਹਿਬ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਬਹੁਤ ਹੀ ਪਿਆਰ ਸਤਿਕਾਰ ਮਾਤਾ ਦੇ ਕੁੱਖੋਂ ਜਣੇ ਹੋਏ ਬੱਚੇ, ਦੋਨੋਂ ਮਾਤਾ ਜੀ ਦੇ ਬੇਟੇ ਅਕਸਰ ਬਹੁਤ ਪਿਆਰ ਸਤਿਕਾਰ ਕਰਦੇ ਨੇ। ਇੱਕ ਤਾਂ ਬਨੂੜ ਹੀ ਮਿਲਦਾ ਰਹਿੰਦਾ ਸਾਨੂੰ, ਦੂਸਰਾ ਬੇਟਾ ਜਦੋਂ ਇੱਥੇ ਘੋਕੀ ਜੀ, ਛੋਟਾ ਨਾਂ ਕਹਿੰਦੇ ਨੇ ਸ਼ਾਇਦ, ਵੱਡਾ ਨਾਮ ਬਲਕਾਰ ਸਿੰਘ ਹੈ ਸ਼ਾਇਦ, ਗੁਰਦੀਪ ਸਿੰਘ, ਵੱਡਾ ਗੁਰਦੀਪ ਸਿੰਘ, ਛੋਟਾ ਬਲਕਾਰ ਸਿੰਘ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਸਤਿਗੁਰ ਰਹਿਮਤ ਕਰਨ ਸੱਚੇ ਪਾਤਸ਼ਾਹ। ਇੱਕ ਮੈਂ ਬੇਨਤੀ ਜ਼ਰੂਰ ਇਹ ਵੀ ਕਰ ਦੇਣੀ ਚਾਹੁੰਦਾ, ਸਾਡੇ ਗੁਰੂ ਘਰ ਦਾ ਇੱਕ ਚੌਂਕੀਦਾਰ ਹੁੰਦਾ ਸੀ, ਪਹਿਰੇਦਾਰ, ਜਿਹਨੂੰ ਅਕਸਰ ਮੇਲੂ ਮੇਲੂ ਕਿਹਾ ਜਾਂਦਾ ਹੁੰਦਾ ਸੀ। ਉਹਨੇ ਵਿਚਾਰੇ ਨੇ 15 ਕੁ ਸਾਲ ਦਾ ਜੀਵਨ ਬਨੂੜ ਗੁਰੂ ਘਰ ਲਾਇਆ ਹੈ। ਉਹਨਾਂ ਦਾ 9 ਤਰੀਕ ਨੂੰ ਭੋਗ ਹੈ। ਮੈਂ ਇਹ ਬੇਨਤੀ ਕਰਾਂਗਾ, ਦੁਨਿਆਵੀ ਤੌਰ ਤੇ ਅਸੀਂ ਮੂੰਹ ਰੱਖਣ ਜਾਂਦੇ ਹਾਂ ਕਈ ਵਾਰੀ, ਜਾਂ ਸਾਡੀ ਜੇਬ ਇਜਾਜ਼ਤ ਨਾ ਦੇਵੇ ਤੇ ਅਸੀਂ ਨਾਨਕ ਛੱਕ ਵੀ ਪੂਰਾਂਗੇ, ਭਾਵੇਂ ਕਿਵੇਂ ਪੂਰੀਏ, ਸਾਨੂੰ ਪੂਰਨੀ ਪੈਣੀ ਹੈ। ਪਰ ਜੇ ਕਿਤੇ ਐਸੇ ਸੱਜਣ ਦੀ ਅਰਦਾਸ ਵਿੱਚ ਵੀ ਸ਼ਾਮਲ ਹੋ ਜਾਈਏ, ਤੁਸੀਂ ਆਪਣੇ ਆਪ ਨੂੰ ਇਹ ਮਾਣ ਮਹਿਸੂਸ ਕਰਿਓ ਕਿ ਅਸੀਂ ਸੱਚਖੰਡ ਦੇ ਦਰਸ਼ਨ ਕਰਕੇ ਆਏ ਹਾਂ। ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਸੰਗਤਾਂ ਨੇ 9 ਤਰੀਕ ਨੂੰ ਉੱਥੇ ਬਨੂੜ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ, ਇਹੋ ਹੀ ਟਾਈਮ ਹੋਵੇਗਾ। ਸੋ ਬਾਬਾ ਮਲਕੀਤ ਸਿੰਘ ਜੀ ਆਏ ਨੇ, ਜੀ ਆਇਆਂ ਨੂੰ। ਹੋਰ ਜਿਤਨੀ ਵੀ ਸੰਗਤ ਪਿਆਰ ਤੇ ਸਤਿਕਾਰ ਬਖਸ਼ਿਸ਼ ਕਰਦੀ ਹੋਈ ਆਈ ਹੈ, ਸਭਨਾਂ ਨੂੰ ਜੀ ਆਇਆਂ ਤੇ ਪਰਿਵਾਰ ਕੰਨੀਓਂ ਦੋਨੋਂ ਹੱਥ ਜੋੜ ਕੇ ਬੇਨਤੀ ਹੈ, ਬੜੇ ਆਦਰ ਸਤਿਕਾਰ ਸਹਿਤ, ਜਿਨ੍ਹਾਂ ਨੇ ਲੰਗਰ ਪਾਣੀ ਨਹੀਂ ਛਕਿਆ, ਉਹ ਜਾਣ ਲੱਗੇ ਲੰਗਰ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਿਓ ਜੀ। ਜੀ ਆਇਆਂ ਸਭਨਾਂ ਨੂੰ, ਧੰਨਵਾਦ ਜੀ। ਗੁਰਫਤਿਹ ਦੀ ਸਾਂਝ ਤੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਚਿਰ ਦੇਗ ਵਰਤੇਗੀ ਸਿਮਰਨ ਕਰ ਲਓ 2 ਮਿੰਟ, ਜਿੰਨਾ ਚਿਰ ਦੇਗ ਵਰਤੇਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ ਸਾਰੀ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਗਗਨ ਜੀ ਨੂੰ ਵੀ ਜੀ ਆਇਆਂ। ਦੁਨਿਆਵੀ ਤੌਰ ਤੇ ਸਾਧੂਆਂ ਦੀ ਕੋਈ ਰਿਸ਼ਤੇਦਾਰੀ ਤਾਂ ਨਹੀਂ ਹੁੰਦੀ। ਦੱਸ ਰਿਆਂ ਦਾ ਮਾਸੀ ਜੀ ਦਾ ਇੱਕ ਬੇਟਾ ਹੈ, ਔਨ ਡਿਊਟੀ ਬੰਬੇ ਪੁਲਿਸ ਕਮਿਸ਼ਨਰ ਹਨ, ਉਹਨਾਂ ਨਾਲ ਇਹ ਬਹੁਤ ਪਿਆਰ ਰੱਖਦਾ ਹੈ। ਸੋ ਇਹਨਾਂ ਨੂੰ ਵੀ ਜੀ ਆਇਆਂ, ਕਿਉਂਕਿ ਇਦਾਂ ਪਿਆਰ ਸਤਿਕਾਰ ਜਦੋਂ ਸੰਗਤ ਸਾਨੂੰ ਬਖਸ਼ਦੀ ਹੈ, ਸਾਡਾ ਗੁਰੂ ਨਾਨਕ ਦੇ ਚਰਨਾਂ ਤੇ ਸਿਰ ਝੁਕਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।